ਜਿਹੜਾ ਤੇ ਸਿੱਖੀ ਦੇ ਨਾਲ ਰੂਹ ਤੋਂ ਜੁੜਿਆ ਹੈ ਤੇ ਜੀ ਵੀ ਅਕਾਲੀ ਸੋਚ ਹੈ ਉਹ ਹਮੇਸ਼ਾ ਹੀ ਸਿੱਖ ਰਾਏ ਨੀਤੀ ਦੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਮੰਗਦਾ ਹੈ ਪਰ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਜਿਸ ਤਰ੍ਹਾਂ ਦਾ ਵਰਤਾਰਾ ਚੱਲ ਰਿਹਾ ਹੈ ਉਹ ਵੀ ਲੋਕ ਬਹੁਤ ਵੱਡੀ ਗਿਣਤੀ 'ਚ ਨੇ ਜਿਹੜੇ ਜਦੋਂ ਆਕਾਲੀ ਦਲ ਨੂੰ ਢਾਹ ਲੱਗਦੀ ਆ ਜਾਂ ਸਿੱਖ ਰਾਜਨੀਤੀ ਕਮਜ਼ੋਰ ਹੁੰਦੀ ਐ ਜਾਂ ਸਿੱਖ ਕੌਮ 'ਚ ਵੰਡੀਆਂ ਪੈਂਦੀਆਂ ਨੇ ਜਿਹੜੇ ਖੁਸ਼ ਹੁੰਦੇ ਨੇ ਪਰ ਉਹਨਾਂ ਲੋਕਾਂ ਦੀ ਵੀ ਗਿਣਤੀ ਬਹੁਤ ਵੱਡੀ ਐ ਜਦੋਂ ਅਜਿਹੇ ਹੀ ਹ ਘਟਨਾਵਾਂ ਵਾਪਰਦੀਆਂ ਨੇ ਜਿਹਦੇ ਨਾਲ ਆਕਾਲੀ ਦਲ ਕਿਸੇ ਚਰਚਾ 'ਚ ਆਉਂਦਾ ਐ ਜਾਂ ਸਿੱਖ ਰਾਹੀ ਨੀਤੀ ਨੂੰ ਢਾਹ ਲੱਗਦੀ ਹੈ ਤੇ ਦੁਖੀ ਹੋਣ ਵਾਲਿਆਂ ਦੀ ਵੀ ਬਹੁਤ ਥੋੜੀ ਗਿਣਤੀ ਚਾਹੇ ਸਤਿਗੁਰੂ ਜਾਣਦਾ ਆ ਬੀਤੇ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਤੇ ਬੜੇ ਤੂਫਾਨ ਆਏ ਨੇ ਬੜੀਆਂ ਨੇਰੀਆਂ ਆਈਆਂ ਨੇ ਚਖੜਾਏ ਨੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੇ ਨਾਲ ਫਿਰ ਜਿਹੜਾ ਆ ਉਹ ਆਪਣੇ ਜਾਹੋ ਜਲਾਲ ਚਾਹੁੰਦਾ ਹੈ ਜੋ ਹੋਂਗ ਜਿਹੜਾ ਆ ਫਿਰ ਭੋਂ ਕੇ ਜਿਹੜਾ ਸ਼੍ਰੋਮਣੀ ਕਾਲੀ ਦਲ ਉਸੇ ਤਰ੍ਹਾਂ ਹੀ ਮਜ਼ਬੂਤੀ ਦੇ ਨਾਲ ਤੇ ਪੰਜਾਬੀਆਂ ਦੀ ਪਹਿਲ ਬਣ ਕੇ ਸਿੱਖਾਂ ਦੀ ਪਹਿਲ ਬਣ ਕੇ ਅੰਥ ਤੇ ਪੰਜਾਬ ਦੀ ਸੇਵਾ ਕਰੇਗਾ। ਪਰ ਦੇਖੋ ਮੈਨੂੰ ਨਹੀਂ ਪਤਾ ਕਿ ਸੁਖਵੀਰ ਸਿੰਘ ਬਾਦਲ ਹੋਰਾਂ ਨੇ ਅਸਤੀਫਾ ਪ੍ਰਦਾਨ ਕੀਤਾ ਕਿਉਂ ਦਿੱਤਾ ਹੈ। ਪਹਿਲੀ ਗੱਲ ਹੈ ਕਿ ਮੈਂ ਅਕਾਲੀ ਦਲ ਦਾ ਹਿੱਸਾ ਨਹੀਂ ਪਰ ਮੈਂ ਹਮੇਸ਼ਾ ਹੀ ਸਿੱਖ ਰਾਜਨੀਤੀ ਦੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਚ ਚਾਹੁੰਦਾ ਹਾਂ। ਔਰ ਭਾਵੇਂ ਇੱਕ ਵਕਤ ਵਕਤ ਚਰਚਾਵਾਂ ਚੱਲਦੀਆਂ ਹੋਣ ਜਾਂ ਵਕਤ ਵਕਤ ਪਤੀਕਰ ਮਾਰੇ ਹੋਣ ਜਾਂ ਦਿੱਤੇ ਜਾ ਰਹੇ ਹੋਣ ਪਰ ਜੋ ਮੇਰਾ ਮਨ ਪਿੰਦਾ ਹੈ ਕਿ ਅੱਜ ਸੁਬੀਰ ਸਿੰਘ ਬਾਦਲ ਨੇ ਜਿਹੜੇ ਉਹਦੇ ਬਾਰੇ ਹਲਾਤ ਪੈਦਾ ਕੀਤੇ ਗਏ ਨੇ ਜਿਸ ਤਰ੍ਹਾਂ ਉਹਦੇ ਕਰਤਾਰ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਰਹੇ ਉਹਦੇ ਵਿਹਾਰ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਰਹੇ ਔਰ ਹਮੇਸ਼ਾ ਹੀ ਤਿੱਖੇ ਸਵਾਲਾਂ ਦੇ ਜਿਹੜੇ ਮਾੜੇ ਤੇ ਭੜੇ ਸਵਾਲ ਨੇ ਉਹਨਾਂ ਦੇ ਕਟਗੜੀ ਚ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਸ਼ਕਤੀਆਂ ਨੇ ਜਿਹੜੀਆਂ ਨਾ ਤੇ ਪੰਥਰ ਤੈਸ਼ੀ ਨੇ ਨਾ ਪੰਜਾਬ ਤੈਸ਼ੀ ਨੇ ਨਾ ਅਕਾਲੀ ਦਲ ਦੀਆਂ ਹ ਤੈਸ਼ੀ ਨੇ ਤੇ ਨਾ ਸਿੱਖ ਰਾਜਨੀਤੀ ਦੀਆਂ ਅਤੈਸ਼ੀ ਨੇ ਹਮੇਸ਼ਾ ਉਹਨਾਂ ਨੂੰ ਖੜਾ ਰੱਖਿਆ। ਪਰ ਦੂਸਰੀ ਗੱਲ ਹੈ ਕਿ ਜਿਹੜੀ 2.5 ਮਹੀਨੇ ਤੋਂ ਸੁਖਬੀਰ ਸਿੰਘ ਬਾਦਲ ਜੋ ਘਰੇ ਬੈਠੇ ਆ ਜਿਹੜੇ ਜਿਨ੍ਹਾਂ ਦਾ ਇੱਕ ਇੱਕ ਮਿੰਟ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਵਾਸਤੇ ਜ਼ਰੂਰੀ ਤੇ ਜਿਨ੍ਹਾਂ ਦੀ ਸਰਗਰਮੀ ਜਿਹੜੀ ਆ ਅਕਾਲੀ ਦਲ ਪਲ-ਪਲ ਤੇ ਮੰਗਦਾ ਹੈ ਤੇ ਉਹਨਾਂ ਨੂੰ ਢਾਈ ਮਹੀਨੇ ਤੋਂ ਘਰੇ ਬਿਠਾਇਆ ਹੋਵੇ ਤੇ ਅਗਲੇ ਪਾਸੇ ਵੀ ਨਜ਼ਰ ਨਾ ਆ ਰਿਹਾ ਹੋਵੇ ਫਿਰ ਕੁਦਰਤੀ ਹੈ ਕਿ ਮਨ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ ਤੇ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅੱਜ ਪ੍ਰਧਾਨਗੀ ਤੋਂ ਸਿਫਾ ਦੇਣ ਵਾਲਾ ਕਦਮ ਹੈ ਉਹ ਇਸੇ ਕਾਰਨ ਚੁੱਕਿਆ ਹੈ ਤੇ ਕਾਰਨ ਕੋਈ ਹੋਰ ਹੋਵੇ ਮੈਂ ਪੱਕਾ ਤੇ ਕਹਿ ਨਹੀਂ ਸਕਦਾ ਪਰ ਮੇਰਾ ਜੋ ਮਨ ਕਹਿੰਦਾ ਹੈ ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਜਿਸ ਤਰ੍ਹਾਂ ਦਾ ਉਹਨੂੰ ਆਪਾਂ ਕਹਿ ਦਈਏ ਕਿ ਜਲੀਲ ਕੀਤਾ ਜਾ ਰਿਹਾ ਆ ਭਾਵੇਂ ਕਿ ਮੈਂ ਕੋਈ ਸੁਖਬੀਰ ਸਿੰਘ ਬਾਦਲ ਦੇ ਉਸ ਗੱਲ ਦੇ ਹੱਥ 'ਚ ਨਹੀਂ ਜਿਹੜੀ ਉਹਨੇ ਪੰਥਕ ਭਾਵਨਾ ਦੀ ਰੰਗਣਾ ਕੀਤੀ ਹੈ ਜਾਂ ਜਿਹੜੇ ਉਹ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ ਦੋ ਦੋਸ਼ਾਂ ਦਾ ਤੇ ਮੈਂ ਵੀ ਲੰਬੇ ਸਮੇਂ ਤੋਂ ਗੁਵਾਇਆ ਹਾਂ ਹਮ ਪਾਰਟੀ ਦੇ ਵਿੱਚ ਵੀ ਗੱਲ ਠਾਉਂਦਾ ਰਿਹਾ ਤੇ ਮੈਂ ਪਾਰਟੀ ਤੋਂ ਬਾਹਰ ਵੀ ਉਸੇ ਸਮੇਂ ਤੋਂ ਗੱਲ ਕਰਦਾ ਆ ਰਿਹਾ ਕਿ ਪੰਥਕ ਸਰਕਾਰ ਦੇ ਵਿੱਚ ਅਕਾਲੀ ਸਰਕਾਰ ਦੇ ਵਿੱਚ ਸੈਣੀ ਨੂੰ ਡੀਜੀਪੀ ਲਾਉਣਾ ਤੇ ਜਹਾਰ ਆਲਮ ਨੂੰ ਸ਼੍ਰੋਮਣੀ ਕਾਲੇ ਦਰ ਦੀ ਟਿਕਟ ਦੇਣਾ ਇੱਕ ਵੱਡਾ ਗੁਨਾਹ ਹੈ ਤੇ ਬਾਕੀ ਜਿਹੜੇ ਵਰਤਾਰੇ ਵਾਪਰੇ ਨੇ ਸ਼ਾਇਦ ਉਸੇ ਕੜੀ ਦੇ ਨਾਲ ਜੁੜਦੇ ਹੋਈ ਵਾਪਰੇ ਆ ਤੇ ਉਹ ਸੁਖਵੀਰ ਸਿੰਘ ਬਾਦਲ ਕੋਲੋਂ ਜਾਂ ਬਾਕੀ ਕਾਲੀ ਲੀਡਰਸ਼ਿਪ ਕੋਲੋਂ ਜਾਂ ਉਸ ਸਮੇਂ ਦੀ ਸਰਕਾਰ ਕੋਲੋਂ ਜਿਹੜੇ ਕਦਮ ਪੁੱਟੇ ਗਏ ਸੀ ਉਹ ਪੰਥਕ ਭਾਵਨਾ ਦੇ ਵਿਰੁੱਧ ਸੀ ਤੇ ਮੈਂ ਅੱਜ ਵੀ ਚਾਹੁੰਦਾ ਹਾਂ ਤੇ ਮੈਂ ਬੜੇ ਲੰਬੇ ਸਮੇਂ ਤੋਂ ਕਹਿਣਾ ਕਿ ਸੁਖਵੀਰ ਸਿੰਘ ਬਾਦਲ ਨੂੰ ਦੀ ਤਨਖਾਹ ਲੱਗਣੀ ਚਾਹੀਦੀ ਹੈ ਸਖਤ ਤੋਂ ਸਖਤ ਲੱਗਣੀ ਚਾਹੀਦੀ ਪਰ ਜਿਸ ਤਰੀਕੇ ਨਾਲ ਪਿਛਲੇ ਢਾਈਆਂ ਸਾਲਾਂ ਤੋਂ ਉਹ ਢਾਈਆਂ ਮਹੀਨਿਆਂ ਤੋਂ ਵਰਤਾਰਾ ਚੱਲ ਰਿਹਾ ਹੈ ਮੇਰੇ ਖਿਆਲ ਹਰ ਇੱਕ ਦੀ ਜ਼ੁਬਾਨ ਤੇ ਚਰਚਾ ਵੀ ਹੈ ਕਿ ਇਹ ਕਿਉਂ ਹੈ ਕਦੇ ਇਤਿਹਾਸ ਦੇ ਵਿੱਚ ਅਜਿਹਾ ਹੋਇਆ ਹੀ ਨਹੀਂ ਕਿਉਂਕਿ ਜਿਹੜੇ ਵੀ ਇਤਿਹਾਸ ਪੜਨ ਵਾਲੇ ਨੇ ਬਾਹਰੀ ਫੌਜ ਤੇ ਇਸ ਤਰ੍ਹਾਂ ਦੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਾਲ ਤਖਤ ਦੀ ਮਰਿਆਦਾ ਕੀ ਹੈ ਪੰਥਕ ਪਰੰਪਰਾਵਾਂ ਕੀ ਨੇ ਔਰ ਬੀਤੇ ਦੇ ਵਿੱਚ ਕਿਹੜੇ ਕਿਹੜੇ ਉੱਥੇ ਫੈਸਲੇ ਆਏ ਕਿਹੜੀਆਂ ਕਿਹੜੀਆਂ ਸਖਸ਼ੀਤਾਵਾਂ ਦੇ ਆਏ ਕਿਸ ਤਰ੍ਹਾਂ ਦੇ ਆਏ ਤੇ ਕੀ ਉਹਨਾਂ ਦਾ ਨਿਪਟਾਰਾ ਹੋਇਆ ਕਿਸੇ ਨੂੰ ਕੁਝ ਨਹੀਂ ਪਤਾ ਬਸ ਦੁਰਪ੍ਰੀਆਉਂਦੇ ਇਕੱਲੀ ਨੱਪੀ ਆਉਂਦੇ ਪਿਓ ਵਾਲੀ ਇਕੱਲੀ ਤੇ ਬੀਤੇ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਸਖਸ਼ੀਤਾਵਾਂ ਦੇ ਸ਼੍ਰੀ ਅਕਾਲ ਪਖਸਾਬ ਦੇ ਖੰਸਰੀ ਆਏ ਉਹਨਾਂ ਦੀ ਸੁਣਵਾਈ ਹੋਈ ਕਾਰਵਾਈ ਹੋਈ ਹੌਨ ਰਿਕਾਰਡ ਹੈ ਉਹਨਾਂ ਵਾਰ ਜੋ ਫੈਸਲੇ ਹੋਏ ਉਹ ਵੀ ਹੌਨ ਰਿਕਾਰਡ ਹੈ ਪਰ ਪਤਾ ਨਹੀਂ ਇਹ ਜੀਬੂ ਜਿਨੇ ਸਮੁਖੀ ਸਮੁੱਚੀ ਸਿੱਖ ਰਾਜਨੀਤੀ ਨੂੰ ਇੰਨਾ ਜ਼ਿਆਦਾ ਪ੍ਰਭਾਵਿਤ ਕਰ ਦਿੱਤਾ ਹੈ ਉਹ ਕਿਹੜੇ ਲੋਕ ਨੇ ਜਿਹੜੇ ਪਿੱਛੋਂ ਗੇਮਾਂ ਖੇਡ ਰਹੇ ਮੈਨੂੰ ਨਹੀਂ ਪਤਾ ਪਰ ਚਾਹੇ ਉਹ ਸੁਧਾਰ ਲੈਣ ਵਾਲੇ ਆਪਣੇ ਆਪ ਨੂੰ ਕਹਿੰਦੇ ਨੇ ਸੁਧਾਰ ਲੈਣ ਦੀ ਗੱਲ ਕਹਿ ਰਹੇ ਨੇ ਕਿ ਇਹ ਰਾਈਟ ਜਰੂਰ ਸਹੀ ਇਹ ਪਹਿਲਾ ਚੀਜ਼ ਕਰਨੀ ਚਾਹੀਦੀ ਸੀ ਇਹ ਵੀ ਬਦਲੋ ਚਲੋ ਜਿਹੜੇ ਆਪਣੀ ਲਾਈਨ ਹੀ ਵਕਰੀ ਖਿੱਚ ਕੇ ਚਲੇ ਗਏ ਉਹ ਕੀ ਕਹਿੰਦੇ ਆ ਉਹ ਤੇ ਕਸਰ ਪਿੱਛੇ ਵੀ ਕੋਈ ਨਹੀਂ ਛੱਡੇ ਰਿਹਾ ਤੇ ਹੁਣ ਵੀ ਕਿਉਂ ਛੱਡਣਗੇ ਉਹਨਾਂ ਦਾ ਅਧਿਕਾਰ ਖੇਤਰ ਹੈ ਪਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਨੇ ਪ੍ਰਪੋਜ਼ਲ ਰੱਖੀ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹੈ ਉਹ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਬਣਾਇਆ ਜਾਵੇ ਤੇ ਮਰਖਲ ਉਹ ਤੇ ਨਹੀਂ ਕਿੱਥੋਂ ਦਾ ਮੀਡੀਆ ਸੀਗੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸਵਾਲ ਕੀਤਾ ਤੇ ਤੁਹਾਡੇ ਬਾਰੇ ਆ ਪ੍ਰਪੋਜ਼ਲ ਆ ਹੀ ਹੈ। ਕਾਲੀਦਲ ਸੁਧਾਰ ਲਹਿਰ ਵੱਲੋਂ ਤੇ ਉਹਨਾਂ ਨੇ ਕਿਹਾ ਜੀ ਕਿ ਜੇ ਸਾਰੇ ਚਾਉਣਗੇ ਤੇ ਮੈਂ ਬਣ ਲਈ ਤਿਆਰ ਆ। ਤੇ ਮੈਂ ਹੁਣ ਬੇਨਤੀ ਕਰੂੰਗਾ ਬਡਾਲਾ ਸਾਹਿਬ ਨੂੰ, ਚੰਦੂ ਮਹਿਰਾ ਸਾਹਿਬ ਨੂੰ, ਜਿੰਨੇ ਸਾਹਿਬ ਨੇ ਸਾਰਿਆਂ ਨੂੰ ਕਿ ਹੁਣ ਖੁਸ਼ ਦੇਣਾ। ਤੇ ਬਣਾ ਦਿਓ। ਯਾਨੀ ਅਰਪੀ ਸਿੰਘ ਉਹਨਾਂ ਕਾਲੀਦਲ ਦਾ ਪ੍ਰਧਾਨ ਉਹ ਵੀ ਬੜੇ ਇੱਛਕ ਸੀ। ਤੁਸੀਂ ਬੜੇ ਚਾਹਵਣ ਸੀ ਹਾਂਜੀ ਕਰ ਦਿਓ ਮਜਬੂਤੀ ਪੰਥਗਰਾਇਨੀਤੀ ਦੀ ਜਿਹੜੀ ਰੈਂਦੀ ਖੁੰਦੀ ਹੈ ਉਹ ਵੀ ਖੂਬ ਸੁਰਦਿਓ ਪਤਾ ਨਹੀਂ ਹੋਰ ਕਿਸੇ ਦੇ ਵਿਚਾਰ ਕੀ ਹੋ ਸਕਦੇ ਆ ਕਿਸੇ ਦੀ ਕੀ ਸੋਚ ਹੋ ਸਕਦੀ ਹੈ ਪਰ ਮੈਂ ਅੱਜ ਭਵੇਂ ਕਾਲੀਦਾਸਾ ਹਿੱਸਾ ਨਹੀਂ ਪਰ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਅੱਜ ਇਸ ਕਦਰ ਮਜਬੂਤ ਕੀਤਾ ਮਜਬੂਰ ਕੀਤਾ ਗਿਆ ਕਿ ਉਹ ਬੰਦਾ ਜਿਹੜਾ ਵੱਡੀਆਂ ਵੱਡੀਆਂ ਸ਼ਕਤੀਆਂ ਦੇ ਸਾਹਮਣੇ ਸਿਰ ਉੱਤੇ ਰੱਖ ਕੇ ਦਿੱਤਾ ਹੁਣ ਉੱਚੀ ਰੱਖ ਕੇ ਗੱਲਾਂ ਕਰਦਾ ਸੀਗਾ ਤੇ ਜਿਨੇ ਮੌਜੂਦਾ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਵੱਡਿਆਂ ਵੱਡਿਆਂ ਦੇ ਸਿਰ ਨਵਾ ਦਿੱਤੇ ਸੀਗੇ ਤੇ ਕੱਲਾ ਸੁਭੀਰ ਸਿੰਘ ਬਾਦਲੋਂ ਨਾਲ ਅੱਗੇ ਵਹਿਰੇ ਸੀਗਾ ਅੱਜ ਸੁਭੀਰ ਸਿੰਘ ਬਾਦਲ ਨੂੰ ਵੀ ਇਸ ਮਹਾਸਿੱਧੇ ਖੜਾ ਕਰ ਦਿੱਤਾ ਹੈ ਕਿ ਉਹਨੂੰ ਵੀ ਜਿਹੜਾ ਆ ਅੱਜ ਸ਼੍ਰੋਮ ਨਿਕਲ ਜਨ ਦੇ ਪ੍ਰਧਾਨ ਵੀ ਤੋਂ ਅਸਤੀਫਾ ਦੇਣ ਵੇਲੇ ਮੈਂ ਇਹ ਕਹੂੰਗਾ ਕਿ ਮਜਬੂਰ ਕਰ ਦਿੱਤਾ ਮੈਨੂੰ ਨਹੀਂ ਪਤਾ ਹੋਰ ਕਾਰਨ ਕੀ ਹੈ ਮੇਰੀ ਮੇਰੀ ਜਿਹੜੀ ਭਾਵਨਾ ਹੈ ਜਾਂ ਮੇਰੇ ਜਿਹੜੇ ਸ਼ਬਦ ਨੇ ਜਾਂ ਮੇਰਾ ਪ੍ਰਤੀਕਰਮ ਜਿਹੜਾ ਹੈ ਮੈਂ ਇਹੀ ਮਹਿਸੂਸ ਕਰਦਾ ਹੈ ਕਿੰਨਾ ਵੱਲੋਂ ਮਜਬੂਰ ਕੀਤਾ ਗਿਆ ਇਸ਼ਾਰਾ ਕਿਹਦੇ ਰਹਿ ਗਿਆ ਦੇਖੋ ਉਹ ਸ਼ਕਤੀਆਂ ਨੇ ਜਿਹੜੀਆਂ ਕਦਾਚਿਤ ਨੀਤਾਂ ਹੁੰਦੀਆਂ ਕਿ ਸਿੱਖ ਰਾਜਨੀਤੀ ਮਜ਼ਬੂਤ ਹੋਵੇ ਅਕਾਲੀ ਧਰਮ ਮਜ਼ਬੂਤ ਹੋਵੇ ਤੇ ਸਿੱਖ ਕੌਮ ਸ਼ਕਤੀਸ਼ਾਲੀ ਹੋਵੇ ਤੇ ਸਿੱਖ ਕੌਮ ਇੱਕ ਜੁਟ ਹੋਵੇ ਉਹ ਗੜੀਆਂ ਸ਼ਕਤੀਆਂ ਨੇ ਉਹ ਕਿਸੇ ਨੂੰ ਲਾ ਨਹੀਂ ਉੱਪਰ ਵਰਤਾਰਾ ਇਸ ਤਰ੍ਹਾਂ ਦੀ ਵਰਤੌਂਦੀਆਂ ਨੇ ਕਿ ਜਿਨ੍ਹਾਂ ਦੇ ਜਿਨ੍ਹਾਂ ਨੂੰ ਖੜਾਇਆ ਜਾ ਰਿਹਾ ਹੁੰਦਾ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਸਾਡੇ ਪਿੱਛੇ ਕੋਈ ਸ਼ਕਤੀਆਂ ਸਾਨੂੰ ਉਹ ਵਰਤ ਰਹੀਆਂ ਨੇ ਤੇ ਅੱਜ ਕਈ ਸੱਜਣ ਉਸੇ ਵਰਤਾਰੇ ਜੀ ਵਰਤੇ ਜਾ ਰਹੇ ਨੇ ਅੱਜ ਜਿਹੜੇ ਕੀੜੇ ਇੱਥੋਂ ਤੱਕ ਆਣ ਕੇ ਖੜੋ ਗਏ ਪਰ ਮੈਂ ਆਸ਼ਾ ਰੱਖਦਾ ਹਾਂ ਗੁਰੂ ਨੂੰ ਮੰਨਣ ਵਾਲੇ ਸਾਰੇ ਆਪਾਂ ਕਿ ਸਤਿਗੁਰੂ ਕੋਲ ਆ ਵਰਤਾਉਂਗਾ ਹਾਉਂ ਕੇ ਸ਼੍ਰੋਮਣੀ ਕਾਲੀ ਦਾਲ ਬਹੁਤ ਹੀ ਮਜਬੂਤੀ ਦੇ ਨਾਲ ਸਿੱਖ ਪੰਥ ਦੀ ਤੇ ਪੰਜਾਬੀਆਂ ਦੀ ਪਹਿਲੀ ਪਸੰਦ ਬਣ ਕੇ ਪੰਜਾਬ 'ਚ ਉੱਭਰੂਗਾ ਤੇ ਉਸੇ ਤਰ੍ਹਾਂ ਹੀ ਪਹਿਲਾ ਵਾਂਗੀ ਪੰਜਾਬ ਦੀ ਤੇ ਪੰਥ ਦੀ ਅਗਵਾਈ ਕਰੇਗਾ ਪਰ ਗੈਨੀ ਹਰਖ ਸਿੰਘ ਉੱਪਰ ਤੁਸੀਂ ਸਵਾਲ ਚੁਕਦੇ ਜਦੋਂ ਮੀਡੀਆ ਦੇ ਲੋਕਾਂ ਨੇ ਉਹਨਾਂ ਨੂੰ ਸਵਾਲ ਪੁੱਛਾਗੇ ਉਹ ਕਹਿੰਦੇ ਕਿ ਸਭ ਕੁਝ ਕਾਰਪੂਰ ਤੋਂ ਲਿਖਿਆ ਜੀ ਜੋ ਤੁਹਾਡੇ ਰੋਟੀ ਭਰੇ ਕੀਤੀ ਗਈ ਸੀ ਉਹਨਾਂ ਨੇ ਨਹੀਂ ਮੇਰੇ ਨਾਲ ਟਿੱਪਣੀ ਤਾਂ ਕੋਈ ਨਹੀਂ ਗਈ ਮੇਰੇ ਨਾਲ ਤਾਂ ਸਿੱਧਾ ਸਵਾਲ ਹੈ ਕਿ 15 ਅਕਤੂਬਰ ਨੂੰ ਮੇਰੇ ਵਿਰੁੱਧ ਜਿਹੜਾ ਫੈਸਲਾ ਸੁਣਾਇਆ ਗਿਆ ਮੈਂ ਤਾਂ ਝੂਠ ਚ ਪਾਇਆ ਜਿਦਕਿ ਮੈਨੂੰ ਆਸ ਹੀ ਨਹੀਂ ਸੀ ਹਾਂਜੀ ਤੇ ਕਦਾਚਿਤ ਮੈਂ ਜੇ ਪੰਥਕ ਪਰੰਪਰਾਵਾਂ ਪੰਥਕ ਮਰਿਆਦਾ ਜਾਂ ਕਾਲਪਤਖ ਸਭ ਦੀ ਮਰਿਆਦਾ ਨੂੰ ਜਦੋਂ ਮੈਂ ਤੋਲ ਕੇ ਦੇਖਦਾ ਤੇ ਆਪ ਦੇ ਫੈਸਲੇ ਨੂੰ ਤੋਲ ਕੇ ਦੇਖਦਾ ਮੈਂ ਕਿੰਤੂ ਪਰਤੂ ਨਹੀਂ ਕਰਦਾ ਤੇ ਸਿੰਘ ਸਾਹਿਬਾਨ ਮੈਨੂੰ ਦੱਸ ਦੇਣ ਜਬ بڑے بڑے ਪੰਥਕ ਬੁੱਧੀਜੀਵੀ ਦੱਸ ਦੇਣ ਚਲੋ ਫਿਰ ਵੀ ਕੋਈ ਨਹੀਂ ਮਖਰੂ ਮੈਂ ਝੂਠ ਚ ਪਾਇਆ ਤੇ 16 ਅਕਤੂਬਰ ਨੂੰ ਸਿੰਘ ਸਾਹਿਬ ਗਿਆਨੀ ਹਰਪੀ ਸਿੰਘ ਹੋਰਾਂ ਨੇ ਖਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਜਿਸ ਤਰੀਕੇ ਦਾ ਕੁਫਰ ਤੋਂ ਲਿਆ ਜੋ ਸਿੱਖ ਕੌਮ ਨੂੰ ਗੁੰਮਰਾਹ ਕਰਨ ਲਈ ਛੜਜੰਤਰ ਰਚਿਆ ਝੂਠ ਬੋਲਿਆ ਝੂਠੇ ਦੋਸ਼ ਲਾਏ ਕਿ ਵਿਰਸਾ ਸਿੰਘ ਟੋਫਾ ਨੇ ਮੈਨੂੰ ਮੇਰੇ ਪਰਿਵਾਰ ਨੂੰ ਮੇਰੀਆਂ ਬੱਚੀਆਂ ਨੂੰ ਮੇਰੀ ਜਾਤ ਬਾਰੇ ਸ਼ਬਦ ਕਹੇ ਨੇ ਪਰ ਮੇਰੀ ਰੂਹ ਦੁਖੀ ਹੋਈ ਮੈਂ ਫੈਸਲੇ ਕਰਕੇ ਨਹੀਂ ਜੋ 15 ਅਕਤੂਬਰ ਨੂੰ ਫੈਸਲਾ ਹੋਇਆ ਸੀ 10 ਸਾਲ ਵਾਲਾ ਮੇਰੇ ਵਿਰੁੱਧ ਉਹ ਬਰਦਾਸ਼ਤ ਕਰ ਲਿਆ ਸੀ ਸਹਿ ਲਿਆ ਸੀ ਪਰ ਪੀੜਾ ਵੜੀ ਹੋਈ ਪਰ ਮੈਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਉਸ ਝੂਠ ਨੇ ਝੂਠੇ ਦੋਸ਼ਾਂ ਨੇ ਬਹੁਤ ਬਿੜਾ ਦਿੱਤੀ। ਕਿ ਮੈਂ 16 ਅਕਤੂਬਰ ਤੋਂ ਹੀ ਲਗਾਤਾਰ ਇਹ ਕਹਿਣਾ ਆਉਂਦਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਝੂਠੇ ਦੋਸ਼ ਲਾਇਆ ਹੈ। ਸਬੂਤ ਦੇਣ। ਫਿਰ ਮੈਂ ਸ਼੍ਰੀ ਅਕਾਲ ਤਖਤ ਸਭ ਤੇ ਹਾਜ਼ਰ ਹੋ ਕੇ ਫਸੀਲ ਦੇ ਥੱਲੇ ਵੀ ਬੇਨਤੀ ਜੋਦੜੀ ਕੀਤੀ ਕਿ ਮੈਨੂੰ ਇਨਸਾਫ਼ ਦਵਾਇਆ ਜਾਵੇ। ਕਿ ਮੇਰੇ ਨਾਲ ਬੜਾ ਅਨਿਆਹ ਹੋਇਆ ਹੈ, ਧੱਕਾ ਹੋਇਆ ਹੈ। ਔਰ ਬੜਾ ਵੱਡਾ ਗਨਾਹ ਹੋਇਆ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ। ਹਾਂ ਜੇ ਉਹਨਾਂ ਕੋਲ ਕੋਈ ਸਬੂਤ ਹੈ ਉਹ ਪੰਥ ਦੀ ਤੇ ਗੁਰੂ ਦੀ ਕਚੈਰੀ ਚ ਰੱਖਿਆ। ਇੱਕ ਸਾਡੇ ਨੂੰ ਪੋਸਟ ਵੀ ਸਾਂਝੀ ਕੀਤੀ ਦੇਸੀ ਜਹੇਦਾਰ ਜੇ ਬਾਹਰ ਗਿਆ ਜਿੱਤੇ ਜਹੇਦਾਰਾਂ ਦਾ ਤੁਸੀਂ ਜ਼ਿਕਰ ਕੀਤਾ ਜਿਹੋ ਦੇ ਵਿੱਚ ਜਹੇਦਾਰ ਬਾਹਰ ਜਾ ਰਹੇ। ਤੇ ਮੈਂ ਤਾਂ ਕੋਈ ਜਹੇਦਾਰ ਤਾ ਲਿਖਿਆ ਨਹੀਂ ਹੈ। ਮੈਂ ਤੇ ਬਹਿ ਲਿਖਿਆ ਵੀ ਇੱਕ ਕਲਜਾ ਜਦੇ ਚੜ ਗਿਆ ਸੀ ਵਿਦੇਸ਼ ਲਈ। ਇਹ ਕੰਜ ਜਦੇ ਚੜ ਗਿਆ ਵਿਦੇਸ਼ ਲਈ। ਇਹ ਕੁੰਜ ਜਦੇ ਚੜ ਗਿਆ। ਉਹ ਹੁਣ ਕੌਣ ਨੇ ਕੌਣ ਨਹੀਂ। ਤੇ ਜਿਹੜੇ ਰਹਿੰਦੇ ਜਾਂ ਜਾਂਦੇ ਮੈਂ ਉਹਦੇ ਬਾਰੇ ਕੀ ਉਹ ਤੇ ਕੀ ਕਹੂੰਗਾ ਕਿ ਅੱਜ ਚੜ ਕੇ ਕੱਲ ਚੜ ਕੇ ਰਹਿੰਦੇ ਹੀ ਆ ਜਾਂਦੇ ਆ ਹਾਂ ਮਾਰੇ ਕਿਰਪਾ ਕਰੇ ਹਾਂਜੀ ਜਾਜਾ ਤੋਂ ਉੱਤਰ ਕੇ ਕਿਤੇ ਸਾਡੇ ਸਿੱਖ ਵੇੜਿਆਂ ਦੇ ਵਿੱਚੋਂ ਕਿਤੇ ਆ ਜਾਂਣਾ ਜੀ ਤੇ ਸਿੱਖੀ ਵਜੂ ਪਰ ਉਹ ਜਾਂਦੇ ਨੇ ਉਹ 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 ਤੇ ਉਹ ਹੋ ਜਾਂਦੇ ਆ ਕੈਨੇਡਾ ਅਮਰੀਕਾ ਇੰਗਲੈਂਡ ਰਿਵਈ ਇਹ ਨੂੰ ਥੱਲੇ ਖੜਉਂਦੀ ਵਿੜਾ ਦੇਖਦਾ ਹੀ ਨਹੀਂ ਗਾ ਜਿੱਥੇ ਸਿੱਖੀ ਵਜਦੀ ਦੀ ਅੱਜ ਦੀ ਜਨਰੇਸ਼ਨ ਜਿਹੜੀ ਪੁੱਤ ਕੀ ਕਿਸੇ ਆਈ ਦੀ ਸਿੱਖ ਸਾਡੇ ਵੀ ਸਿੱਖੀਆਂ ਕੋਈ ਸੁਭਾਅ